ਮਾਝੇ ਵਾਲੇ ਅੰਬਰਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਜ ਅਸੀਂ ਜਿਹੜਾ ਗੀਤ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ, ਇਹ ਬਹੁਤ ਮਾਝੇ ਦਾ ਪੁਰਾਣਾ ਗੀਤ ਜੇ ਤੇ ਮਸ਼ਹੂਰ ਗੀਤ ਜੇ। ਵਿਆਹ ਸ਼ਾਦੀਆਂ ਦਾ ਸਮਾਂ ਚੱਲ ਰਿਹਾ ਵਾ। ਤੁਸੀਂ ਵੀ ਇਹ ਗੀਤ ਸੁਣ ਕੇ ਤੇ ਆਪਣੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ ਜ਼ਰੂਰ ਬੋਲਣਾ ਜੀ, ਨਾਲੇ ਸਾਨੂੰ ਯਾਦ ਕਰਨਾ। ਤੇ ਅਸੀਂ ਹੁਣ ਤੁਹਾਨੂੰ ਗੀਤ ਸੁਣਾਉਣ ਲੱਗੇ ਆਂ। ਇਸ ਗੀਤ ਦਾ ਆਨੰਦ ਮਾਣੋ ਜੀ। ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬੋਲਿਆ ਹੋਇਆ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਆ। ਤੇ ਜਦੋਂ ਤੁਹਾਡੇ ਅਸੀਂ ਸੋਹਣੇ ਸੋਹਣੇ ਕਮੈਂਟ ਪੜ੍ਹਦੇ ਆਂ ਤੇ ਫਿਰ ਸਾਡਾ ਹੌਸਲਾ ਬਹੁਤ ਜ਼ਿਆਦਾ ਵੱਧਦਾ ਆ ਜੀ। ਫਿਰ ਅਸੀਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਨੇ ਆਂ। ਸੁਣੋ ਹੁਣ ਇਹ ਗੀਤ ਤੇ ਇਸ ਦਾ ਆਨੰਦ ਮਾਣੋ ਜੀ।
ਮਾਝੇ ਵਿਕਦੀਆਂ ਚੱਕਲੇ ਤੇ ਚਾਦਰਾਂ, ਮਾਝੇ ਵਿਕਦੀਆਂ ਚੱਕਲੇ ਤੇ ਚਾਦਰਾਂ, ਮੈਂ ਵੀ ਲੈਣੀ ਆ ਮਾਹੀਏ ਦੇ ਵਾਸਤੇ, ਮੈਂ ਵੀ ਲੈਣੀ ਆ ਮਾਹੀਏ ਦੇ ਵਾਸਤੇ। ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ, ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ।
ਇੱਕ ਮੇਰੀ
ਚਾਦਰ ਦਾ ਮੁੱਲ ਕਰਾ ਦਿਓ, ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ। ਮਾਹੀ ਮੇਰਾ ਨੀ ਵਿੱਚ ਲਾਹੌਰ ਦੇ, ਮਾਹੀ ਮੇਰਾ ਨੀ ਵਿੱਚ ਲਾਹੌਰ ਦੇ। ਬੁਰਕੇ ਸੀਂਦਾ ਨੀ ਮੇਮਾਂ ਦੇ ਟੌਰ ਦੇ, ਬੁਰਕੇ ਸੀਂਦਾ ਨੀ ਮੇਮਾਂ ਦੇ ਟੌਰ ਦੇ। ਮਾਝੇ ਵਿਕਦੀਆਂ ਚੱਕਲੇ ਤੇ ਚਾਦਰਾਂ, ਮਾਝੇ ਵਿਕਦੀਆਂ ਚੱਕਲੇ ਤੇ ਚਾਦਰਾਂ। ਮੈਂ ਵੀ ਲੈਣੀ ਆ ਮਾਹੀ ਦੇ ਵਾਸਤੇ, ਮੈਂ ਵੀ ਲੈਣੀ ਆ ਮਾਹੀ ਦੇ ਵਾਸਤੇ। ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ, ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ।
ਇੱਕ ਮੇਰੀ
ਚਾਦਰ ਦਾ ਮੁੱਲ ਕਰਾ ਦਿਓ, ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ। ਮਾਹੀ ਮੇਰਾ ਨੀ ਵਿੱਚ ਜਲੰਧਰ ਦੇ, ਮਾਹੀ ਮੇਰਾ ਨੀ ਵਿੱਚ ਜਲੰਧਰ ਦੇ।
ਪਾਣੀ ਭਰਦਾ
ਨੀ ਸੀਤਾ ਦੇ ਮੰਦਰ ਤੇ, ਪਾਣੀ ਭਰਦਾ ਨੀ ਸੀਤਾ ਦੇ ਮੰਦਰ ਤੇ। ਮਾਝੇ ਵਿਕੀ ਦੀਆਂ ਚੱਕਲੇ ਤੇ ਚਾਦਰਾਂ, ਮਾਝੇ ਵਿਕੀ ਦੀਆਂ ਚੱਕਲੇ ਤੇ ਚਾਦਰਾਂ। ਮੈਂ ਵੀ ਲੈਣੀ ਆ ਮਾਹੀਏ ਦੇ ਵਾਸਤੇ, ਮੈਂ ਵੀ ਲੈਣੀ ਆ ਮਾਹੀਏ ਦੇ ਵਾਸਤੇ। ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ, ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ। ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ, ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ। ਮਾਹੀਆ ਮੇਰਾ ਨੀ ਵਿੱਚ ਕਲਕੱਤੇ ਦੇ, ਮਾਹੀਆ ਮੇਰਾ ਨੀ ਵਿੱਚ ਕਲਕੱਤੇ ਦੇ। ਧੁੱਪਾਂ ਡਾਢੀਆਂ ਪੈਂਡੇ ਨੇ ਜੱਕੇ ਦੇ, ਧੁੱਪਾਂ ਡਾਢੀਆਂ ਪੈਂਡੇ ਨੇ ਜੱਕੇ ਦੇ। ਮਾਝੇ ਵਿਕੀ ਦੀਆਂ ਚੱਕਲੇ ਤੇ ਚਾਦਰਾਂ, ਮਾਝੇ ਵਿਕੀ ਦੀਆਂ ਚੱਕਲੇ ਤੇ ਚਾਦਰਾਂ। ਮੈਂ ਵੀ ਲੈਣੀ ਆ ਮਾਹੀ ਦੇ ਵਾਸਤੇ, ਮੈਂ ਵੀ ਲੈਣੀ ਆ ਮਾਹੀ ਦੇ ਵਾਸਤੇ। ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ, ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ।
ਇੱਕ ਮੇਰੀ
ਚਾਦਰ ਦਾ ਮੁੱਲ ਕਰਾ ਦਿਓ, ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ। ਮਾਹੀ ਮੇਰਾ ਨੀ ਵਿੱਚ ਪਸ਼ੌਰ ਦੇ, ਮਾਹੀ ਮੇਰਾ ਨੀ ਵਿੱਚ ਪਸ਼ੌਰ ਦੇ।
ਸ਼ੀਸ਼ੇ
ਜੜਦਾ ਨੀ ਸੁੱਚੇ ਬਲੌਰ ਦੇ, ਸ਼ੀਸ਼ੇ ਜੜਦਾ ਨੀ ਸੁੱਚੇ ਬਲੌਰ ਦੇ।
ਮਾਝੇ
ਵਿਕੀ ਦੀਆਂ ਚੱਕਲੇ ਤੇ ਚਾਦਰਾਂ, ਮਾਝੇ ਵਿਕੀ ਦੀਆਂ ਚੱਕਲੇ ਤੇ ਚਾਦਰਾਂ। ਮੈਂ ਵੀ ਲੈਣੀ ਆ ਮਾਹੀਏ ਦੇ ਵਾਸਤੇ, ਮੈਂ ਵੀ ਲੈਣੀ ਆ ਮਾਹੀ ਦੇ ਵਾਸਤੇ। ਨੀ ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ, ਨੀ ਇੱਕ ਮੇਰੀ ਚਾਦਰ ਦਾ ਮੁੱਲ ਕਰਾ ਦਿਓ।
ਚਾਦਰ
ਮਾਹੀ ਦੀ ਛੇਜੇ ਵਿਛਾਉਣੀ ਆ, ਚਾਦਰ ਮਾਹੀ ਦੀ ਛੇਜੇ ਵਿਛਾਉਣੀ ਆ, ਮਾਹੀ ਦੀ ਛੇਜੇ ਵਿਛਾਉਣੀ ਆ।
ਚਾਦਰ